ਦਿੱਲੀ ਦੇ ਇੱਕ ਗੁਰੂ ਘਰ ਸਾਹਮਣੇ ਨਾਈ ਦੀ ਦੁਕਾਨ ਖੁੱਲ ਜਾਂਦੀ ਹੈ ਤੇ ਜਦੋਂ ਨਿਹੰਗ ਸਿੰਘਾਂ ਨੂੰ ਇਸ ਬਾਰੇ ਪਤਾ ਲੱਗਦਾ ਹੈ ਤਾਂ ਨਿਹੰਗ ਸਿੰਘ ਝੱਟ ਉੱਥੇ ਪਹੁੰਚ ਜਾਂਦੇ ਨੇ। ਇਹ ਨਾਈ ਦੀ ਦੁਕਾਨ ਨੂੰ ਜਾਂ ਕਹਿ ਲਈਏ ਸੈਲੂਨ ਨੂੰ ਇੱਕ ਬੀਬੀ ਦੁਆਰਾ ਚਲਾਇਆ ਜਾ ਰਿਹਾ ਸੀ ਤੇ ਨਿਹੰਗ ਸਿੰਘਾਂ ਨੇ ਦੱਸਿਆ ਕਿ ਉਹਨਾਂ ਨੂੰ ਇਸ ਬਾਰੇ ਕਿਸੇ ਨੇ ਦਿੱਲੀ ਤੋਂ ਫੋਨ ਕਰਕੇ ਸੱਦਿਆ ਹੈ ਤੇ ਫਿਰ ਨਿਹੰਗ ਸਿੰਘਾਂ ਨੇ ਇਸ ਲਈ ਕੀ ਅਤੇ ਕਿਸ ਤਰ੍ਹਾਂ ਕਾਰਵਾਈ ਪਾਈ, ਤੁਸੀਂ ਵੀ ਜ਼ਰੂਰ ਦੇਖੋ।
ਪਿਆਰਿਓ, ਇਹ ਅਸੀਂ ਕਿਹੜੀ ਜਗ੍ਹਾ ਦੇ ਉੱਤੇ ਇਸ ਟਾਈਮ ਖੜੇ ਆ?
ਇਹ ਮਹਾਵੀਰ ਇਨਕਲੇਵ ਦਾ ਇਲਾਕਾ ਹੈ, ਪਾਲਮ ਦੇ ਵਿੱਚ ਪੈਂਦਾ ਹੈ, ਪਾਲਮ ਨਵੀਂ ਦਿੱਲੀ, ਮਹਾਵੀਰ ਇਨਕਲੇਵ ਨਵੀਂ ਦਿੱਲੀ ਗਿਆਰਾਂ ਸੌ ਪੰਤਾਲੀ।
ਹਾਂਜੀ, ਬਿਲਕੁਲ।
ਹਾਂਜੀ,
ਦੇਖੋ ਜੀ, ਇੱਥੇ ਇੰਨੀ ਕੁ ਤਕੜੀ ਬੇਅਦਬੀ ਹੋ ਰਹੀ ਆ ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਵੀ ਇੱਥੇ ਗੁਰਦੁਆਰੇ ਦੇ ਪ੍ਰਧਾਨ ਵੀ ਨੇ, ਵੀ ਮੈਂ ਪ੍ਰਧਾਨਾਂ ਦੇ ਕੋਲ ਗਿਆ, ਵੀ ਮੈਂ ਕਿਹਾ ਮੈਨੂੰ ਤੁਹਾਡੇ ਦਿੱਲੀ ਤੋਂ ਮੈਸੇਜ ਆਇਆ ਆ ਵੀ ਤੁਹਾਡੇ ਗੁਰਦੁਆਰੇ ਦੇ ਸਾਹਮਣੇ ਇੱਕ ਸਲੂਨ ਖੁੱਲਿਆ ਆ, ਵੀ ਪੈਰਾਂ ਦੇ ਵਾਲ ਤੱਕ ਅੰਦਰ ਜਾਂਦੇ ਨੇ ਜਦੋਂ ਹੁਣ ਸਲੂਨ ਦੇ ਵਿੱਚੋਂ ਦੀ ਕੋਈ ਕਟਿੰਗ ਕਰਾਉਂਦਾ ਜਾਂ ਕੁਛ ਕਰਦਾ। ਤੇ ਉਹ ਪ੍ਰਧਾਨ ਕਹਿੰਦੇ ਸਾਨੂੰ ਕੋਈ ਇਤਰਾਜ਼ ਨਹੀਂ ਆ, ਤੇ ਜਿਹੜਾ ਪ੍ਰਧਾਨ ਇੱਥੇ ਦਾ ਸੀ ਉਹ ਮਰ ਗਿਆ। ਮੈਂ ਕਿਹਾ ਤੁਸੀਂ ਵੀ ਮਰ ਗਏ ਆ ਤੇ ਚੁੱਪ ਕਰਕੇ ਅੰਦਰ ਵੜ ਜਾਓ, ਇਹ ਨਾ ਹੋਵੇ ਮੈਨੂੰ ਕੁਛ ਕਰਨਾ ਪਵੇ। ਤੇ ਹੁਣ ਮੈਂ ਉਹ ਸਲੂਨ ਵਾਲਿਆਂ ਕੋਲ ਚੱਲਾਂ ਵੀ ਤੁਹਾਨੂੰ ਕਿਸੇ ਨੇ ਅੱਜ ਤੱਕ ਦੱਸਿਆ ਨਹੀਂ ਵੀ ਗੁਰਦੁਆਰੇ ਦੇ ਕੋਲ ਇਹ ਚੀਜ਼ ਨਹੀਂ ਲਾਊਟ ਹੈਗੀ। ਵੀ ਉਹਨਾਂ ਦਾ ਪੁੱਛਦਾ ਵੀ ਕਿਤੇ ਗੁਰਦੁਆਰੇ ਵਾਲਿਆਂ ਨਾਲ ਕੋਈ ਉਹਨਾਂ ਦੀ ਅੱਟੀ ਸੱਟੀ ਆ ਜਾਂ ਕਿੱਦਾਂ ਆ, ਬਸ ਆਹੀ ਗੱਲ ਕਰਨੀ ਆ ਤੇ ਉਹਨਾਂ ਤੋਂ ਟਾਈਮ ਲੈਣਾ ਆ। ਆਏ
ਇਧਰ ਗੁਰਦੁਆਰੇ ਦੇ ਸਾਹਮਣੇ ਲੋਕ ਗੱਡੀਆਂ ਵੀ ਖੜੀਆਂ ਕਰ ਜਾਂਦੇ ਨੇ। ਮੈਂ ਕਈ ਵਾਰੀ ਆਵਾਜ਼ ਚੁੱਕੀ ਹੈ, ਮੈਂ ਕਈ ਵਾਰੀ ਆਵਾਜ਼ ਚੁੱਕੀ ਹੈ, ਲੇਕਿਨ ਗੁਰਦੁਆਰੇ ਵਾਲੇ ਕੋਈ ਵੀ ਕਿਸ ਤਰ੍ਹਾਂ ਦਾ ਐਕਸ਼ਨ ਨਹੀਂ ਲੈਂਦੇ।
ਪਾਰਕਿੰਗ ਵੀ ਦੁਕਾਨ ਖੋਲੀ ਹੋਈ ਆ, ਗੱਡੀਆਂ ਦੇ ਬਾਹਰ ਪਾਰਕਿੰਗ। ਕੋਈ ਗੱਲ ਨਹੀਂ ਜੀ।
ਮੈਡਮ ਦਿਓ, ਮੈਡਮ ਨੂੰ ਬੁਲਾਓ। ਤੁਸੀਂ ਕੋਲ ਜੀ ਉੱਥੇ ਬੈਠੋ, ਉੱਥੇ ਬੈਠੋ। ਮੈਡਮ ਜੀ ਸਤਿ ਸ੍ਰੀ ਅਕਾਲ। ਤੁਸੀਂ ਸਲੂਨ ਦੇ ਮਾਲਕ ਹੋ? ਕਿਆ ਤੁਹਾਨੂੰ ਕਿਸੇ ਨੇ ਕਿਹਾ ਨਹੀਂ ਨਾਈ ਇੱਥੇ ਦੁਕਾਨ ਨਾ ਖੁੱਲੇ? है जी? आपको पता है वो गुरुद्वारा कितने साल पुराना है? तो आपको दुकान खुली को कितना टाइम हो गया? तीन साल। आपको कभी भी किसी प्रधान ने नहीं बताया कि गुरुद्वारे के सामने नाई की दुकान बंद कर दो? किसी ने नहीं बोला आपको? ठीक, कोई बात नहीं, फिर उनकी गलती है अगर उन्होंने बोला नहीं है, लेकिन ये लाउड नहीं है क्योंकि तीन सौ मीटर के एरिया में ना कोई शराब की दुकान, ना कोई ऐसी मतलब कि जहां पे म्यूजिक और कटिंग वगैरह हो, सिगरेट बीड़ी ठेका, तीन सौ मीटर स्कूल के एरिया हो, मंदिर हो, वहां पे नहीं चाहिए। तो आपको हम ये कहते हैं कि आप पहले पता कर लेना, हम आपसे धक्का नहीं कर रहे, आपको हाथ जोड़ के बोल रहे कि दुकान यहाँ नहीं लाउड है, ठीक है? आप आप हमको टाइम दे दो, हम फिर आपसे बात करने आएंगे। कब आए हम? फिर आप पूछ लेना किसी से कि हम दुकान जायज है कि नजायज है। आप कोर्ट से पता कर लेना, कहीं से पता कर लेना कि आपको लगता है अगर खोलनी है यहाँ दुकान लाउड है, फिर आप खोल लेना। अगर आपको लगे कि नहीं ये लाउड नहीं है, फिर आप बता देना। आपको एक महीने बाद हम आ जाएंगे। आज कितनी तरीक है?
ਮੈਂ ਸੋਲਾਂ
ਅੱਜ ਸੋਲਾਂ ਤਰੀਕ ਹੈ, ਸੋਲਾਂ ਦਸੰਬਰ।
हाँ, सोलह तरीक है।
ਸੋਲਾਂ ਦਸੰਬਰ ਦੋ ਹਜ਼ਾਰ ਤੇਈ।
मेरा नाम रमनदीप सिंह मंगू मठ है, मैं गरीबों के लिए खड़ता हूँ पूरे आल Punjab में, ठीक है? फिर मैं एक महीने बाद आऊंगा, तो आप पता कर लेना कि ये दुकान जायज है कि नजायज है, ठीक है ना? क्योंकि धार्मिक मैटर है ये।
ठीक है जी, ਸਤਿ ਸ਼੍ਰੀ।
ਨਿਹੰਗ ਸਿੰਘਾਂ ਨੇ ਬੜੇ ਹੀ ਵਧੀਆ ਢੰਗ ਨਾਲ ਜਾ ਕੇ ਉਸ ਬੀਬੀ ਨਾਲ ਗੱਲਬਾਤ ਕੀਤੀ ਤੇ ਕਿਸੇ ਵੀ ਤਰ੍ਹਾਂ ਮਾਹੌਲ ਨੂੰ ਵਿਗਾੜਨ ਦੀ ਕੋਸ਼ਿਸ਼ ਨਹੀਂ ਕੀਤੀ ਤੇ ਉਸ ਸੈਲੂਨ ਦੀ ਮਾਲਕ ਬੀਬੀ ਨਾਲ ਵਧੀਆ ਢੰਗ ਨਾਲ ਪੇਸ਼ ਆਏ। ਤੁਸੀਂ ਨਿਹੰਗ ਸਿੰਘਾਂ ਦੀ ਇਸ ਕਾਰਵਾਈ ਨੂੰ ਕਿਵੇਂ ਦੇਖਦੇ ਹੋ? ਕਿ ਨਿਹੰਗ ਸਿੰਘਾਂ ਨੇ ਜੋ ਕੀਤਾ ਸਹੀ ਕੀਤਾ ਜਾਂ ਨਹੀਂ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੇਣਾ ਜੀ।